Congress ਪਾਰਟੀ ਜੁਆਇਨ ਕਰਕੇ ਗਾਂਧੀ ਸਾਹਿਬ, ਤੁਸੀਂ ਚਾਹੁੰਦੇ ਸੀਗੇ ਕਿ ਤੀਜਾ ਧੜਾ ਪੰਜਾਬ ਦੇ ਵਿੱਚ ਬਣੇ।
ਡਾਕਟਰ ਗਾਂਧੀ ਜੀ ਦੇ ਘਰੇ ਗਏ, ਦੋ ਤਿੰਨ ਮੀਟਿੰਗਾਂ ਹੋਈਆਂ ਬੜੀਆਂ ਲੰਬੀਆਂ ਚੌੜੀਆਂ। ਇਹਨਾਂ ਨੇ ਜੋ ਆਪਣਾ ਪੰਜਾਬ ਏਜੰਡਾ ਬਣਾਇਆ ਹੋਇਆ ਸੀ ਉਹ ਸਾਰਾ ਸ਼ੇਅਰ ਕੀਤਾ।
Congress ਪਾਰਟੀ ਜੁਆਇਨ ਕਰਕੇ ਕਹਿੰਦੇ ਕਿ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਆ।
ਟਿਕਟ ਤਾਂ Congress ਡਾਕਟਰ ਗਾਂਧੀ ਨੂੰ ਦੇਗੀ।
ਦਲ ਬਦਲੀਆਂ ਦਾ ਵੀ ਦੌਰ ਹੈ।
ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੋ ਦੋ ਦਿਨ ਪਹਿਲਾਂ ਮਹਿੰਗਾਈ ਦੀ ਗੱਲ ਕਰਨ ਮਤਲਬ ਵਾਸਤੇ ਉਹ ਬੜੀ ਪੰਡ ਲੈ ਕੇ ਜਾ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਨੇ ਮਤਲਬ ਇੰਨਾ ਕਰਜ਼ਾ ਚਾੜ੍ਹਤਾ, ਅਤੇ ਉਹ ਕਰਜ਼ੇ ਦੀ ਪੰਡ ਲੈ ਕੇ ਗਏ ਅਤੇ ਆਪ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਅਤੇ ਕੀ ਇਹ ਆਉਣ ਵਾਲੇ ਛੇ ਮਹੀਨੇ ਬਾਅਦ ਸਾਡੀਆਂ ਵੋਟਾਂ ਲੈ ਕੇ ਜਦੋਂ ਐਮ ਪੀ ਜਾਂ ਐਮ ਐਲ ਏ ਬਣੇਗਾ, ਕਿ ਛੇ ਮਹੀਨੇ ਬਾਅਦ ਇਹ ਇਸ ਪਾਰਟੀ 'ਚ ਰਹੇਗਾ ਜਾਂ ਨਹੀਂ ਰਹੇ?
ਪੰਜਾਬ ਬਚਾਓ ਯਾਤਰਾ ਸ਼੍ਰੋਮਣੀ Akali-Dal ਨੇ ਸ਼ੁਰੂ ਕੀਤੀ ਹੋਈ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ Akali-Dal ਦੇ ਮੌਜੂਦਾ, ਉਹ ਉਸ ਯਾਤਰਾ ਨੂੰ ਲੀਡ ਕਰ ਰਹੇ ਨੇ।
ਬਾਦਲ Akali-Dal ਦੇ ਹਾਲਾਤ ਤਾਂ ਇਹ ਹੋਏ ਪਏ ਆ ਕਿ ਕੋਈ ਬਹੁਤੀ ਤਵੱਕੋ ਨਹੀਂ ਲੋਕ ਦਿੰਦੇ। ਪੰਜਾਬ ਪਿਛਲੇ ਸਮੇਂ ਦੇ ਵਿੱਚ ਲੁੱਟਿਆ ਕਿਹਨੇ ਹੈ, ਇਹ ਵੀ ਤਾਂ ਸੋਚਣ ਵਾਲੀ ਗੱਲ ਹੈ। ਪੰਜਾਬ ਲੁੱਟਿਆ, ਕੰਗਾਲ ਕਰਿਆ, ਪੰਜਾਬ ਬਚਾਉਣਾ ਕਿਤੋਂ ਹੈ? ਅੱਜ ਤਾਂ ਪਰਿਵਾਰ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਨਾ ਕਿ ਪੰਜਾਬ ਬਚਾਓ ਯਾਤਰਾ।
ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਰਦਾਰ Joga Singh Chapar ਸਾਹਿਬ ਮੌਜੂਦ ਨੇ। ਚੱਪੜ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਦੋਸਤੋ, ਕਈ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਨ ਦੇ ਲਈ ਚੱਪੜ ਸਾਹਿਬ ਆਪਣੇ ਨਾਲ ਨੇ। ਵੈਸੇ ਇੱਕ ਬੜਾ ਮੇਨ ਵਿਸ਼ਾ, ਅਸਲ ਗੱਲਬਾਤ ਹੈ ਜਿਹੜੀ ਅਸੀਂ ਚੱਪੜ ਸਾਹਿਬ ਤੋਂ ਜਾਣਾਂਗੇ, ਉਹ ਹੈਗੀ ਹੈ ਕਿ ਪੰਜਾਬ ਦੇ ਵਿੱਚ ਇੱਕ ਤੀਜੇ ਫਰੰਟ ਦੀ ਗੱਲ ਚੱਲਦੀ ਸੀ ਕਿ ਕੋਈ ਤੀਜਾ ਫਰੰਟ ਪੰਜਾਬ ਦੇ ਵਿੱਚ ਖੜ੍ਹਾ ਕੀਤਾ ਜਾਵੇ ਤੇ ਉਸ ਫਰੰਟ ਨੂੰ ਇਕੱਠਾ ਕਰਨ ਦੇ ਮੁਦਈ ਸਨ Joga Singh Chapar ਤੇ ਸੁਖਪਾਲ ਸਿੰਘ ਖਹਿਰਾ, ਸਿਮਰਜੀਤ ਸਿੰਘ Bains, ਕਈ ਜਿਹੜੇ ਲੀਡਰ ਸੀ ਉਹ ਲੀਡਰ ਇੱਕ ਮੰਚ ਦੇ ਉੱਪਰ ਕਹਿੰਦੇ ਕਿ ਆਉਣਾ ਚਾਹੁੰਦੇ ਸੀ। ਮੀਟਿੰਗ ਆਪਸ ਦੇ ਵਿੱਚ ਵੀ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪਟਿਆਲਾ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਸੀ, ਉਹ ਸੀ Dr Dharamveer Gandhi. ਤੇ Dr Dharamveer Gandhi ਵੀ ਕਈ ਪੰਜਾਬ ਦੇ ਜਿਹੜੇ ਮੁੱਦੇ ਸੀ, ਭਾਵੇਂ ਉਹ ਪੰਜਾਬ ਦੇ ਪਾਣੀਆਂ ਦਾ ਇਸ਼ੂ ਹੋਵੇ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਸ਼ੁਰੂਆਤ ਹੋਵੇ ਕਿ ਕਰੋ ਸ਼ੁਰੂਆਤ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹ ਵੀ ਤੁਰ ਰਹੇ ਸੀ। ਪਰ ਆਮ ਆਦਮੀ ਪਾਰਟੀ ਤੋਂ ਉਹ ਮੈਂਬਰ ਪਾਰਲੀਮੈਂਟ ਬਣਦੇ ਨੇ ਤੇ ਆਮ ਆਦਮੀ ਪਾਰਟੀ ਦੇ ਫਿਰ ਉਹ ਖਿਲਾਫ ਵੀ ਹੋ ਜਾਂਦੇ ਨੇ। ਅੱਗੇ ਜਾ ਕੇ ਅੱਜ ਦੇ ਸਮੇਂ ਦੇ ਵਿੱਚ Congress party doctor Gandhi join ਕਰ ਲੈਂਦੇ ਨੇ ਤੇ ਕਹਿੰਦੇ ਕਿ ਪਟਿਆਲਾ ਦੇ ਲੋਕ ਸਭਾ ਦੇ Congress ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ ਡਾਕਟਰ ਗਾਂਧੀ। ਇਸ ਤੀਜੇ ਫਰੰਟ ਦੇ ਵਿੱਚ ਡਾਕਟਰ ਗਾਂਧੀ ਦਾ ਵੀ ਨਾਮ ਆਉਂਦਾ ਸੀ ਕਿ ਜੇ ਪੰਜਾਬ ਦੇ ਵਿੱਚ ਕੋਈ ਤੀਜਾ ਫਰੰਟ ਬਣੂਗਾ ਤਾਂ Dr Dharamveer Gandhi ਵੀ ਉਸ ਫਰੰਟ ਦਾ ਹਿੱਸਾ ਹੋ ਸਕਦੇ ਨੇ। ਦੂਜਾ ਤੁਹਾਡੇ ਯਾਦ ਹੋਊਗਾ ਦੀਪ ਸਿੱਧੂ, ਜਦੋਂ ਸ਼ੰਭੂ ਮੋਰਚਾ ਲੱਗਿਆ ਹੋਇਆ ਸੀ ਉਦੋਂ Joga Singh Chapar ਤੇ ਦੀਪ ਸਿੱਧੂ ਹੋਰੀ ਵੀ Dr Dharamveer Gandhi ਦੇ ਨਾਲ ਜਾ ਕੇ ਅਹਿਮ ਜਿਹੜੇ ਇਸ਼ੂ ਸੀ ਉਹ ਇਸ਼ੂ ਵਿਚਾਰਦੇ ਸੀ ਕਿ ਕਿਵੇਂ ਪੰਜਾਬ ਦੀ ਸਿਆਸਤ ਨੂੰ ਅੱਗੇ ਵਧਾਇਆ ਜਾਵੇ। ਇੱਕ ਤਾਂ ਇਹਦੇ ਤੇ ਗੱਲ ਕਰਾਂਗੇ ਕਿ ਡਾਕਟਰ ਧਰਮਵੀਰ ਗਾਂਧੀ ਅੱਜ Congress ਦੇ ਵਿੱਚ ਜੁਆਇਨ ਕਰਕੇ ਤੁਸੀਂ ਆਪਣੇ ਨਾਲ ਲੈ ਕੇ ਚੱਲਣਾ ਚਾਹੁੰਦੇ ਸੀ, ਤੇ ਨਾਲੋਂ ਨਾਲ ਜਿਹੜਾ ਦਲ ਬਦਲੀਆਂ ਦਾ ਦੌਰ ਹੈ ਉਹਦੇ ਤੇ ਵੀ ਗੱਲ ਕਰਾਂਗੇ। ਸੋ ਤਮਾਮ ਤਰ੍ਹਾਂ ਦੀ ਗੱਲਾਂ ਬਾਤਾਂ ਆਪਾਂ ਚੱਪੜ ਸਾਹਿਬ ਤੋਂ ਲਵਾਂਗੇ। ਚੱਪੜ ਸਾਹਿਬ, ਸਭ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਬਾਰੇ ਮੈਨੂੰ ਦੱਸਿਓ ਕਿ ਅੱਜ Congress ਪਾਰਟੀ ਜੁਆਇਨ ਕਰਕੇ ਗਾਂਧੀ ਸਾਹਿਬ, ਤੁਸੀਂ ਚਾਹੁੰਦੇ ਸੀ ਕਿ ਤੀਜਾ ਧੜਾ ਪੰਜਾਬ ਦੇ ਵਿੱਚ ਬਣੇ, ਕੋਈ ਪਾਰਟੀ ਸੰਗਠਨ ਕੁਛ ਹੋਂਦ ਦੇ ਵਿੱਚ ਆਵੇ। ਡਾਕਟਰ ਧਰਮਵੀਰ ਗਾਂਧੀ ਵੀ ਸੀ, ਜਦੋਂ ਦੀਪ ਸਿੱਧੂ ਦੀ ਗੱਲ ਚੱਲਦੀ ਸੀ, ਦੀਪ ਸਿੱਧੂ ਦੇ ਨਾਲ ਵੀ ਤੁਸੀਂ ਕਈ ਵਾਰ ਪੰਜਾਬ ਦੇ ਏਜੰਡੇ ਵਿਚਾਰੇ, ਪੇਪਰ ਵਰਕ ਤੁਸੀਂ ਕੀਤਾ ਡਾਕਟਰ ਧਰਮਵੀਰ ਗਾਂਧੀ ਦੇ ਨਾਲ, ਪਰ ਡਾਕਟਰ ਸਾਹਿਬ ਅੱਜ Congress ਦੇ ਵਿੱਚ ਚਲੇ ਗਏ, ਕਿਵੇਂ ਵੇਖ ਰਹੇ ਹੋ?
ਹਾਂ, ਅਸਲ ਭੰਗੂ ਸਾਹਿਬ, ਉਦੋਂ ਜਦੋਂ ਸ਼ੰਭੂ ਮੋਰਚਾ ਚੱਲਦਾ ਸੀਗਾ, ਦੀਪ ਸਿੱਧੂ ਤੇ ਅਸੀਂ ਸਾਰੇ ਪੰਜ ਸੱਤ ਜਣਿਆਂ ਨੇ ਉਹ ਮੋਰਚਾ ਲਾਇਆ ਹੋਇਆ ਸੀ। ਉਦੋਂ ਉੱਥੇ ਇੱਕ ਅਸੀਂ ਮਤਲਬ ਸੁਝਾਅ ਬਕਸਾ ਰੱਖਿਆ ਸੀ ਅਤੇ ਉਹਦੇ ਵਿੱਚ ਪੰਜਾਬ ਦੇ ਹਰ ਕੋਨੇ ਤੋਂ ਬਹੁਤ ਸਾਰੇ ਪੰਜਾਬ ਪ੍ਰਸਤ ਲੋਕ ਉਸ ਮੋਰਚੇ 'ਚ ਆਉਂਦੇ ਸੀ ਅਤੇ ਉੱਥੇ ਆ ਕੇ ਸਾਨੂੰ ਸੁਝਾਅ ਦਿੰਦੇ ਸੀ ਕਿ ਕੋਈ ਖੇਤਰੀ ਪਾਰਟੀ ਹੈ ਜਿਹੜੀ, ਜਿਹਦੇ ਵਿੱਚ ਖੇਤਰੀ ਪਾਰਟੀਆਂ ਤਾਂ ਬਣੀਆਂ ਹੋਈਆਂ ਸੀ, ਜਿਵੇਂ ਸਰਦਾਰ ਸਿਮਰਜੀਤ ਸਿੰਘ Bains ਉਹਨਾਂ ਨੇ ਬਣਾਈ ਹੋਈ ਸੀ, ਖਹਿਰਾ ਸਾਹਿਬ ਨੇ ਬਣਾਈ ਹੋਈ ਸੀ ਅਤੇ Dr Dharamveer Gandhi ਜੀ ਦੀ ਵੀ ਖੇਤਰੀ ਪਾਰਟੀ ਸੀ। ਅਤੇ ਉਹ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਇਹਨਾਂ ਸਾਰੇ ਹੀ ਰਾਜਨੀਤਿਕ ਲੋਕਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਕੇ ਕੋਈ ਮਜ਼ਬੂਤ ਖੇਤਰੀ ਪਾਰਟੀ ਬਣਾਈ ਜਾਵੇ। ਅਤੇ ਅਸੀਂ ਉਹ ਸਾਰੇ ਹੀ ਪੰਜਾਬ ਦੇ ਲੋਕਾਂ ਦੇ ਜਿਹੜੇ ਸੁਝਾਅ ਸੀਗੇ ਉਹਨਾਂ ਨੂੰ ਫਿਰ ਜਦੋਂ ਐਨਾਲਿਸਿਸ ਕੀਤਾ, ਉਹਨਾਂ ਨੂੰ ਪੜ੍ਹਿਆ ਸਾਰਿਆਂ ਨੇ ਅਤੇ ਬੈਠ ਕੇ ਫਿਰ ਅਸੀਂ ਸੋਚ ਵਿਚਾਰ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ।
ਜੀ।
ਅਤੇ ਉਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਸੁਨੇਹਾ ਦਿੱਤਾ ਸੀ। ਦੀਪ ਸਿੱਧੂ ਜੀ ਨੇ ਅਤੇ ਅਸੀਂ ਸਾਰੇ ਜਿਹੜੇ ਚਾਰ ਪੰਜ ਜਣੇ ਸੀਗੇ ਦੀਪ ਸਿੱਧੂ ਜੀ ਦੇ ਨਾਲ। ਅਤੇ ਉਸ ਤੋਂ ਬਾਅਦ ਅਸੀਂ ਫਿਰ ਲੀਡਰਾਂ ਨੂੰ ਮਿਲਣਾ ਸ਼ੁਰੂ ਕੀਤਾ। ਖਹਿਰਾ ਸਾਹਿਬ ਦੇ ਵੀ ਘਰੇ ਗਏ, ਉਹ ਵੀ ਤਿਆਰ ਸੀਗੇ। ਅਤੇ ਉਹ ਤੋਂ ਬਾਅਦ ਫਿਰ ਅਸੀਂ ਡਾਕਟਰ ਗਾਂਧੀ ਜੀ ਦੇ ਘਰੇ ਗਏ, Bains ਸਾਹਿਬ ਨੂੰ ਮਿਲਣਾ ਸੀ, ਆਪਣੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਮਿਲਣਾ ਸੀ, ਪ੍ਰਗਟ ਸਿੰਘ ਉਹਨਾਂ ਨੂੰ, ਸਾਰਿਆਂ ਨੂੰ। ਅਤੇ ਅਸੀਂ ਫਿਰ ਜਦੋਂ ਡਾਕਟਰ ਗਾਂਧੀ ਜੀ ਦੇ ਘਰੇ ਗਏ, ਦੋ ਤਿੰਨ ਮੀਟਿੰਗਾਂ ਹੋਈਆਂ ਬੜੀਆਂ ਲੰਬੀਆਂ ਚੌੜੀਆਂ। ਇਹਨਾਂ ਨੇ ਜੋ ਆਪਣਾ ਪੰਜਾਬ ਏਜੰਡਾ ਬਣਾਇਆ ਹੋਇਆ ਸੀ ਉਹ ਸਾਰਾ ਦੀਪ ਸਿੱਧੂ ਜੀ ਦੇ ਨਾਲ ਸ਼ੇਅਰ ਕੀਤਾ। ਸੋ ਇਸ ਤਰ੍ਹਾਂ ਸਾਡੀਆਂ ਮੀਟਿੰਗਾਂ, ਦੋ ਮੀਟਿੰਗਾਂ ਮੇਰਾ ਖਿਆਲ ਹੈ ਦੀਪ ਸਿੱਧੂ ਦੀਆਂ, ਡਾਕਟਰ ਗਾਂਧੀ ਜੀ ਦੀਆਂ ਹੋਈਆਂ। ਉਸ ਮੀਟਿੰਗਾਂ ਦੇ ਵਿੱਚ ਸਾਡੇ
ਡਾਕਟਰ ਸਾਹਿਬ ਅੱਜ Congress ਪਾਰਟੀ ਜੁਆਇਨ ਕਰ ਗਏ, ਕਹਿੰਦੇ ਕਿ ਪਟਿਆਲਾ ਤੋਂ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਨੇ, ਟਿਕਟ ਦਊਗੀ Congress ਪਾਰਟੀ, ਕਿਆ ਲਓ ਟਿਕਟ ਲੋਕ ਸਭਾ ਲੜੋ?
ਮੇਰਾ ਖਿਆਲ ਹੈ ਜੀ ਜਿਵੇਂ ਡਾਕਟਰ ਗਾਂਧੀ ਜੀ ਹੁਣ Congress ਜੁਆਇਨ ਕਰਕੇ ਤਾਂ ਮੈਨੂੰ ਲੱਗਦਾ ਕਿ ਟਿਕਟ ਤਾਂ Congress ਡਾਕਟਰ ਗਾਂਧੀ ਨੂੰ ਦੇਗੀ।
ਹਾਂ, ਹੋਈ ਹੋਊਗੀ।
ਹਾਂ, ਹੋਊਗੀ ਹੋਊਗੀ ਕਿਉਂਕਿ ਜਦੋਂ ਅਜਿਹੇ ਸੱਜਣ ਜਿਹੜੇ ਸਮਾਜ ਦੇ ਵਿੱਚ ਚੰਗਾ ਨਾਮਣਾ ਖੱਟਦੇ ਹੋਣ, ਜਦੋਂ ਕੋਈ ਪਾਰਟੀ ਜੁਆਇਨ ਕਰਦੇ ਆ ਤਾਂ ਤਕਰੀਬਨ ਟਿਕਟ ਤਾਂ ਉਹਨਾਂ ਦੀ ਪੱਕੀ ਹੁੰਦੀ ਹੀ ਹੈ ਜੀ।
ਦਲ ਬਦਲੀਆਂ ਦਾ ਵੀ ਦੌਰ ਹੈ ਜੋਗਾ ਜੀ, ਤੇ ਪੰਜਾਬ ਦੇ ਵਿੱਚ, ਵੈਸੇ ਪੂਰੇ ਦੇਸ਼ ਦੇ ਵਿੱਚ ਹੈ।
ਦੇਖੋ,
ਆਮ ਆਦਮੀ ਪਾਰਟੀ ਤੋਂ ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ ਚਲੇ ਗਏ, ਤੇ ਹੋਰ ਕਿੰਨੇ ਲੀਡਰ ਨੇ, ਗੁਰਪ੍ਰੀਤ ਜੇਪੀ ਆ ਗਏ, ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਉਹ ਰਾਤ ਉਮੀਦਵਾਰ ਅਨਾਉਂਸ ਕਰਤੇ ਆਮ ਆਦਮੀ ਪਾਰਟੀ ਨੇ, ਉਹ ਚਲੇ ਗਏ।
ਦੇਖੋ, ਬੜਾ ਦੁਖਦਾਇਕ ਜਿਹਾ ਪਹਿਲੂ ਹੈ ਕਿ ਜਿਵੇਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੋ ਦੋ ਦਿਨ ਪਹਿਲਾਂ ਮਹਿੰਗਾਈ ਦੀ ਗੱਲ ਕਰਨ ਮਤਲਬ ਵਾਸਤੇ ਉਹ ਬੜੀ ਪੰਡ ਲੈ ਕੇ ਜਾ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਨੇ ਮਤਲਬ ਇੰਨਾ ਕਰਜ਼ਾ ਚਾੜ੍ਹਤਾ, ਅਤੇ ਉਹ ਕਰਜ਼ੇ ਦੀ ਪੰਡ ਲੈ ਕੇ ਗਏ ਅਤੇ ਆਪ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਅਤੇ ਇਸੇ ਤਰ੍ਹਾਂ ਹੁਣ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਅਤੇ ਐਮ ਪੀ ਸੀਗੇ ਅਤੇ ਉਹ ਆਪ ਛੱਡ ਕੇ BJP ਜੁਆਇਨ ਕਰ ਗਏ। ਅਤੇ ਇਸੇ ਤਰ੍ਹਾਂ ਬਾਕੀ ਪਾਰਟੀਆਂ ਦੇ ਲੀਡਰ ਵੀ ਕਦੇ ਇੱਧਰ ਆ ਜਾਂਦੇ ਆ, ਕਦੇ ਉੱਧਰ ਆ ਜਾਂਦੇ ਆ। ਸੋ ਇਹਦੇ ਵਿੱਚ ਨਾ ਜੀ ਇੱਕ ਜਨਤਾ ਹੈ ਜਿਹੜੀ ਪਬਲਿਕ ਹੈ, ਜਿਹਨੇ ਵੋਟ ਪਾਉਣੀ ਹੈ, ਉਹਦਾ ਇੱਕ ਅਜਿਹੇ ਹਾਲਾਤ ਬਣੇ ਹੋਏ ਹੈ ਕਿ ਅਸੀਂ ਜਿਸ ਵਿਅਕਤੀ ਨੂੰ ਕਿਸੇ ਪਾਰਟੀ ਪਲੇਟਫਾਰਮ ਤੋਂ ਚੁਣ ਰਹੇ ਹਾਂ ਅਤੇ ਕੀ ਇਹ ਆਉਣ ਵਾਲੇ ਛੇ ਮਹੀਨੇ ਬਾਅਦ ਸਾਡੀਆਂ ਵੋਟਾਂ ਲੈ ਕੇ ਜਦੋਂ ਐਮ ਪੀ ਜਾਂ ਐਮ ਐਲ ਏ ਬਣੇਗਾ, ਕਿ ਛੇ ਮਹੀਨੇ ਬਾਅਦ ਇਹ ਇਸ ਪਾਰਟੀ 'ਚ ਰਹੇਗਾ ਜਾਂ ਨਹੀਂ ਰਹੇਗਾ? ਇਹ ਅੱਜ ਬਹੁਤ ਵੱਡਾ ਸਵਾਲ ਪੰਜਾਬ ਦੀਆਂ ਜਾਂ ਭਾਰਤ ਦੀਆਂ ਸੱਥਾਂ ਦੇ ਵਿੱਚ ਹੋਣ ਲੱਗਿਆ। ਸੋ ਮੈਂ ਸਮਝਦਾ ਜਿਹੜੀਆਂ ਪਾਰਟੀਆਂ ਵੀ ਇਸ ਤਰ੍ਹਾਂ ਦੂਜੀਆਂ ਪਾਰਟੀਆਂ ਤੋਂ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਦੇ ਕੇ ਐਮ ਪੀ ਜਾਂ ਐਮ ਐਲ ਏ ਬਣਾਉਂਦੀਆਂ, ਇਹ ਪਾਰਟੀਆਂ ਦੇ ਉੱਤੇ ਵੀ ਬਹੁਤ ਵੱਡਾ ਕੁਐਸਚਨ ਮਾਰਕ ਹੈ। ਪਾਰਟੀਆਂ ਨੂੰ ਵੀ ਇਸ ਤਰ੍ਹਾਂ ਬੰਦੇ ਲਿਆ ਕੇ ਉਹਨਾਂ ਨੂੰ ਟਿਕਟਾਂ ਨਹੀਂ ਦੇਣੀਆਂ ਚਾਹੀਦੀਆਂ। ਇਹ ਸਮਾਜਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ ਵੀ ਖੋਖਲਾਪਨ ਸਾਬਤ ਹੋ ਰਿਹਾ ਹੈ।
ਜਦੋਂ ਆਪਾਂ ਜੋਗਾ ਜੀ ਇਹ ਗੱਲ ਕਰ ਰਹੇ ਹਾਂ ਬੈਠੇ ਹੋਏ, ਇਸ ਸਮੇਂ ਦੌਰਾਨ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ Akali-Dal ਨੇ ਸ਼ੁਰੂ ਕੀਤੀ ਹੋਈ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ Akali-Dal ਦੇ ਮੌਜੂਦਾ, ਉਹ ਉਸ ਯਾਤਰਾ ਨੂੰ ਲੀਡ ਕਰ ਰਹੇ ਨੇ।
ਭੰਗੂ ਸਾਹਿਬ, ਮੈਂ ਵੈਸੇ ਕਹਿਣਾ ਤਾਂ ਹੁਣ ਬੰਦ ਕਰਤਾ ਕਿਉਂਕਿ ਬਾਦਲ Akali-Dal ਦੇ ਹਾਲਾਤ ਤਾਂ ਇਹ ਹੋਏ ਪਏ ਆ ਕਿ ਕੋਈ ਬਹੁਤੀ ਤਵੱਕੋ ਨਹੀਂ ਲੋਕ ਦਿੰਦੇ, ਲੇਕਿਨ ਅੱਜ ਸੁਖਬੀਰ ਸਿੰਘ ਬਾਦਲ ਨੇ ਆਪਣੀ ਅਗਵਾਈ ਥੱਲੇ ਜੋ Akali-Dal ਚੱਲ ਰਿਹਾ ਹੈ, ਉਹਦੇ ਬੈਨਰ ਥੱਲੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ। ਉਹ ਯਾਤਰਾ ਦਾ ਇੱਕ ਪ੍ਰੋਗਰਾਮ ਬਣਾ ਲੈਂਦੇ ਹਾਂ ਕਿ ਇਹ ਹਲਕੇ ਦੇ ਮੇਨ ਰੋਡ ਦੇ ਉੱਤੇ ਟਰੈਕਟਰਾਂ ਦਾ ਇਕੱਠ ਕਰਕੇ ਟਰੈਕਟਰਾਂ 'ਤੇ ਬਹਿ ਕੇ ਇੱਕ ਸ਼ਹਿਰ ਤੋਂ ਦੂਏ ਸ਼ਹਿਰ ਚਲੇ ਜਾਂਦੇ ਆ ਨਾਅਰੇ ਮਾਰਦੇ। ਲੇਕਿਨ ਇੱਕ ਸੋਚਣ ਵਾਲੀ ਗੱਲ ਹੈ ਕਿ ਅੱਜ ਇਹਨਾਂ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨੀ ਪਏਗੀ, ਇਹਨਾਂ ਦੇ ਦਿਮਾਗ ਦਾ ਇੱਕ ਫੁਰਨਾ ਫੁਰ ਗਿਆ। ਲੇਕਿਨ ਪੰਜਾਬ ਪਿਛਲੇ ਸਮੇਂ ਦੇ ਵਿੱਚ ਲੁੱਟਿਆ ਕਿਹਨੇ ਹੈ, ਇਹ ਵੀ ਤਾਂ ਸੋਚਣ ਵਾਲੀ ਗੱਲ ਹੈ। ਪੰਜਾਬ ਲੁੱਟਿਆ, ਕੰਗਾਲ ਕਰਿਆ, ਪੰਜਾਬ ਬਚਾਉਣਾ ਕਿਤੋਂ ਹੈ? ਸੋ ਦੇਖੋ, ਇੱਕ ਸੋਚਣ ਵਾਲੀ ਗੱਲ ਹੈ ਕਿ ਜਿਹੜੇ ਲੋਕ ਅੱਜ ਇਹ ਵੀ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਜਿਹੜੇ ਸਾਡੇ ਸਤਿਕਾਰਯੋਗ ਸੱਜਣ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਹੈ, ਉਹ ਇਹ ਵੀ ਮਹਿਸੂਸ ਕਰਨ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੂਬੇ ਦੇ ਗ੍ਰਹਿ ਮੰਤਰੀ ਸੀ ਤਾਂ ਉਦੋਂ ਡੀ ਜੀ ਪੀ ਸੁਮੇਧ ਸਿੰਘ ਸੈਣੀ ਸੀ, ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਦੋਂ ਬੇਅਦਬੀ ਹੋਈ, ਇੱਕ ਉਹ ਲਾ ਦਿੱਤੇ ਗਏ, ਸਾਡੇ ਪੰਨੇ ਲਾ ਦਿੱਤੇ ਗਏ ਕਿ ਇੰਨੀ ਤਰੀਕ ਨੂੰ ਇੰਨੇ ਦਿਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅਸੀਂ ਚੋਰੀ ਕਰਕੇ ਲੈ ਜਾਣਾ। ਚੋਰੀ ਕੀਤਾ, ਫਿਰ ਉਹਦੇ ਪੰਨੇ ਖਿਲਾਰੇ ਗਏ ਅਤੇ ਜਦੋਂ ਸੰਗਤਾਂ ਨੇ ਰੋਸ ਕੀਤਾ ਤਾਂ ਰੋਸ ਕਰਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਦੋਂ ਵੀ ਸਰਕਾਰ ਬਾਦਲ Akali-Dal ਦੀ ਸੀ। ਸੋ ਅੱਜ ਜਦੋਂ ਵੀ ਕਿਸੇ ਹਲਕੇ ਜਾਂਦੇ ਹਾਂ, ਮੰਨ ਲਓ ਮਜੀਠੇ ਚਲੇ ਗਏ ਤਾਂ ਉੱਥੇ ਸਰਦਾਰ ਬਿਕਰਮ ਸਿੰਘ ਮਜੀਠਾ ਜੇਕਰ ਜਿੱਤਦੇ ਆ ਤਾਂ ਉਹ ਇਹਨਾਂ ਦੇ ਸਾਲਾ ਸਾਹਿਬ ਹੈ। ਜੇ ਪੱਟੀ ਹਲਕੇ ਜਾਂਦੇ ਆ ਜਾਂ ਆਦੇਸ਼ ਪ੍ਰਤਾਪ ਜੀ ਦਾ ਹਲਕਾ ਹੈ ਤਾਂ ਉਹ ਇਹਨਾਂ ਦੇ ਬਹਿਨੋਈ ਸਾਹਿਬ ਹੈ। ਕਿਤੇ ਬੀਬਾ ਹਰਸਿਮ ਹਰਸਿਮਰਤ ਕੌਰ ਦਾ ਹਲਕਾ ਹੈ, ਉਹਨਾਂ ਦੇ ਧਰਮ ਪਤਨੀ ਹੈ। ਕਿਤੇ ਸਰਦਾਰ ਵਿਰਸਾ ਸਿੰਘ ਬਲਟੋਹਾ ਦਾ ਹਲਕਾ ਹੈ, ਅੱਗੇ ਉਹਨਾਂ ਦਾ ਬੇਟਾ ਨਾਲ ਹੁੰਦਾ ਹੈ। ਸੋ ਜਿੱਥੇ ਵੀ ਅੱਜ ਬਾਦਲ Akali-Dal ਦੇ ਲੀਡਰ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੈ, ਕਿਤੇ ਉਹ ਆਪ ਨਾਲ ਹੈ, ਉਹਨਾਂ ਦੇ ਬੱਚੇ ਨਾਲ ਹੈ, ਉਹਨਾਂ ਦੇ ਪੋਤੇ ਨਾਲ। ਅੱਜ ਤਾਂ ਪਰਿਵਾਰ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਨਾ ਕਿ ਪੰਜਾਬ ਬਚਾਓ ਯਾਤਰਾ। ਸਾਡੇ ਘਨੌਰ ਹਲਕੇ ਦਾ ਤਾਂ ਇਹ ਹਾਲਾਤ ਹੈ ਕਿ ਘਨੌਰ ਦੇ ਵਿੱਚ ਦਫਾੜ ਕੀ ਤਫਾੜ ਹੋਈ ਪਈ ਹੈ Akali-Dal ਬਾਦਲ। ਉਹੀ ਘਨੌਰ ਸੀ ਨਾ ਜੀ ਕਿ ਘਨੌਰ ਦੇ ਐਂਡ ਤੇ ਜਾ ਕੇ ਜਿੱਥੇ ਸਰਾਲਾ ਹੈੱਡ ਹੈੱਡ ਪੈਂਦਾ ਹੈ, ਉੱਥੇ ਕਪੂਰੀ ਦਾ ਕਦੇ ਮੋਰਚਾ ਲੱਗਿਆ ਸੀ ਜਦੋਂ ਸਾਡੀ ਐਸ ਵਾਈ ਐਲ ਨਹਿਰ ਦਾ ਮੁੱਦਾ ਭਖਿਆ ਸੀ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਲੇਕਿਨ ਉਹ ਕਪੂਰੀ ਦਾ ਮੋਰਚਾ ਅੱਜ ਉਸ ਘਨੌਰ ਹਲਕੇ ਦੇ ਵਿੱਚ Akali-Dal ਦੀ ਵੋਟ ਇੰਨੀ ਥੱਲੇ ਚਲੀ ਜਾਣੀ। ਸੋ ਇਹ ਵੀ ਇੱਕ ਕੁਐਸਚਨ ਮਾਰਕ ਹੈ। ਮੈਂ ਇੱਕ ਗੱਲ ਜ਼ਰੂਰ ਤੁਹਾਡੀ ਇਸ ਇੰਟਰਵਿਊ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹਾਂਗਾ ਕਿ ਪਾਰਟੀਆਂ ਤਾਂ ਇੱਕ ਪਲੇਟਫਾਰਮ ਬਣ ਗਿਆ ਜੀ, ਜੇਕਰ ਵੋਟ ਪਾਉਣੀ ਹੈ ਤਾਂ ਉਮੀਦਵਾਰ ਦੇਖ ਕੇ ਵੋਟ ਪਾਓ, ਜਿਹੜਾ ਤੁਹਾਨੂੰ ਚੰਗਾ ਉਮੀਦਵਾਰ ਲੱਗੇ, ਭਾਵੇਂ ਉਹ ਕਿਸੇ ਪਾਰਟੀ 'ਚ ਹੋਵੇ। ਹਾਂ, ਜ਼ਰੂਰ ਇਹ ਦੇਖੋ ਕਿ ਉਸ ਪਾਰਟੀ ਦੇ ਕਿਸੇ ਵਿਅਕਤੀ ਨੇ ਕੋਈ ਤੁਹਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਤਾਂ ਨਹੀਂ ਕੀਤੀ। ਉਸ ਪਾਰਟੀ ਦੇ ਵਿੱਚ ਰਹਿੰਦੇ ਹੋਏ ਜਦੋਂ ਉਸ ਪਾਰਟੀ ਦਾ ਰਾਜ ਸੀ।
ਪਰ ਪਾਰਟੀ ਦਾ ਜੋਗਾ ਜੀ ਫਿਰ ਕੋਈ ਵੀ ਨਹੀਂ ਚਾਹੁੰਦਾ ਕਿ ਧਰਮ ਦੀ ਮਤਲਬ ਕਿ ਕਿਸੇ ਵੀ ਜਿਹੜਾ ਗ੍ਰੰਥ ਹੈ ਕਿਸੇ ਧਰਮ ਦਾ ਉਹਦੀ ਬੇਅਦਬੀ ਹੋਵੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਲੇਕਿਨ ਜਦੋਂ Akali-Dal ਬਾਦਲ ਦੀ ਸਰਕਾਰ ਸੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੋਈ, ਵਿੱਚ ਰਹਿੰਦੇ ਹੋਏ ਲੀਡਰਾਂ ਨੇ ਵਿਰੋਧ ਵੀ ਕਿਉਂ ਨਾ ਕੀਤਾ? ਜਦੋਂ ਵਰਦੀਆਂ ਗੋਲੀਆਂ ਭਰਾਈਆਂ ਜਾ ਰਹੀਆਂ ਸੀ, ਗੁਰੂ ਦੇ ਸਿੱਖ ਧਰਨਾ ਲਾ ਰਹੇ ਸੀ। ਅੱਛਾ, ਪਹਿਲਾਂ ਉਹਨਾਂ ਨੇ ਕਹਿਤਾ ਕਿ ਅਸੀਂ ਤੁਹਾਡਾ ਗੁਰੂ ਚੋਰੀ ਕਰਕੇ ਲੈ ਕੇ ਜਾਣਾ ਹੈ, ਉੱਥੇ ਕੋਈ ਵੀ ਐਮ ਐਲ ਏ ਨਹੀਂ ਪਹੁੰਚਿਆ, ਕੋਈ ਵੀ ਵਜ਼ੀਰ ਨਹੀਂ ਪਹੁੰਚਿਆ। ਚਲੋ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਪਹੁੰਚਿਆ, ਲੇਕਿਨ ਹੋਰ ਵੀ ਕੋਈ ਨਹੀਂ ਗਿਆ।
Akali-Dal ਕਹਿੰਦਾ ਕਿ ਬੇਅਦਬੀਆਂ ਉਸ ਤੋਂ ਬਾਅਦ ਵੀ ਹੋਈਆਂ ਨੇ, ਉਦੋਂ ਐਡਾ ਵਿਰੋਧ ਨਹੀਂ ਹੋਇਆ, ਸਾਨੂੰ ਟਾਰਗੇਟ ਕੀਤਾ ਗਿਆ। Congress ਸਰਕਾਰ ਦੇ ਵੇਲੇ ਕਹਿੰਦੇ ਬੇਅਦਬੀਆਂ ਹੋਈਆਂ, ਆਮ ਆਦਮੀ ਪਾਰਟੀ ਦੇ ਵੇਲੇ ਬੇਅਦਬੀਆਂ ਹੋਈਆਂ।
ਮੈਨੂੰ ਹਾਂ ਇਹ ਮੈਨੂੰ ਇਹ ਗੱਲ ਦੱਸੋ ਕਿ ਸ਼੍ਰੋਮਣੀ Akali-Dal ਦਾ ਬਣਿਆ ਹੀ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੇਨ ਮਕਸਦ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਟੀਚੇ ਅਸ਼ੀਰਵਾਦ ਦੇ ਨਾਲ ਅੱਗੇ ਵਧਿਆ ਜਾਵੇ, ਤੇ ਸ਼੍ਰੋਮਣੀ Akali-Dal ਦਾ ਮੇਨ ਮਨੋਰਥ ਹੈ ਕਿ ਸਿੱਖੀ ਦੀ ਸੇਵਾ ਕਰਨੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਸ਼ੀਰਵਾਦ ਦੇ ਨਾਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਆਸ਼ੇ ਅਨੁਸਾਰ ਚੱਲਣਾ। Akali-Dal ਦਾ ਮੇਨ ਮਨੋਰਥ ਆ ਧਾਰਮਿਕ ਤੌਰ ਤੇ ਸਿੱਖੀ ਨੂੰ ਪ੍ਰਫੁੱਲਤ ਕਰਨਾ ਹੈ। Akali-Dal ਦੇ ਉੱਤੇ ਦਾ ਸਭ ਤੋਂ ਵੱਡਾ ਦੋਸ਼ ਇਸ ਕਰਕੇ ਲੱਗਦਾ ਕਿ ਜੇ Akali-Dal ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਬੇਅਦਬੀਆਂ ਹੋਈਆਂ, ਇਹ ਕਹਿ ਕੇ Akali-Dal ਬਰੀ ਨਹੀਂ ਹੋ ਸਕਦਾ ਕਿ ਬਾਕੀ ਸਰਕਾਰਾਂ ਦੇ ਵਿੱਚ ਬੇਅਦਬੀਆਂ ਹੋਈਆਂ, ਉਹ ਤਾਂ ਹੋ ਰਹੀਆਂ, ਹੁਣ ਵੀ ਹੋ ਰਹੀਆਂ। ਇਹਨਾਂ ਦਾ ਫਰਜ਼ ਬਣਦਾ ਸੀ ਕਿ ਜਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਇਹ ਕੁਝ ਹੋਇਆ ਤਾਂ ਉਹਨਾਂ ਨੂੰ ਇਹ ਨਜਿੱਠਦੇ ਤੇ ਜਿਹੜੇ ਦੋਸ਼ੀ ਸੀ ਫੜ ਕੇ ਸਲਾਖਾਂ ਦੇ ਪਿੱਛੇ ਦਿੰਦੇ। ਚੰਦ ਵੋਟਾਂ ਦੇ ਵਾਸਤੇ ਹੋਰਾਂ ਧਰਮਾਂ ਵਿੱਚ ਜਾ ਕੇ ਨਾਅਰੇ ਲਾ ਦੇਣੇ, ਇਹ ਕੋਈ ਵੱਡੀ ਗੱਲ ਨਹੀਂ। ਵੋਟਾਂ ਲੈਣੀਆਂ ਤਾਂ ਤੁਸੀਂ ਆਪਣੀ ਡਿਵੈਲਪਮੈਂਟ ਦੇ ਉਹਨਾਂ ਨੂੰ ਮੂਹਰੇ ਰੱਖ ਕੇ ਵੋਟਾਂ ਲਈਆਂ ਜਾਣ। ਜੇਕਰ ਡਿਵੈਲਪਮੈਂਟ ਕੀਤੀ ਹੁੰਦੀ, ਜੇਕਰ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਜੇਕਰ ਬੱਚਿਆਂ ਨੂੰ ਚੰਗੀਆਂ ਨੌਕਰੀਆਂ ਦਿੱਤੀਆਂ ਜਾਂਦੀਆਂ, ਤਾਂ ਅੱਜ ਪੰਜਾਬ ਦੇ ਜਿਹੜੇ ਪਿੰਡ ਖਾਲੀ ਹੋ ਕੇ ਬਾਹਰਲੇ ਮੁਲਕਾਂ ਵਿੱਚ ਜਾ ਵਿੱਚ ਜਾ ਰਹੇ ਹੈ, ਤਾਂ ਉਹ ਅਸੀਂ ਮਤਲਬ ਅੱਜ ਪੰਜਾਬ ਦੇ ਹਾਲਾਤ ਇਹ ਨਾ ਦੇਖਣੇ ਪੈਂਦੇ।
ਹੂੰ ਜੀ ਬਿਲਕੁਲ।
ਸੋ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ ਕਿ ਜਿਹੜੀ ਪਟਿਆਲੇ ਜ਼ਿਲ੍ਹੇ ਦੀ ਚੋਣ ਹੈ ਪਾਰਲੀਮੈਂਟ ਦੀ, ਇਹਦੇ ਵਿੱਚ ਜ਼ਰੂਰ ਪਟਿਆਲਾ ਜ਼ਿਲ੍ਹਾ, ਪਟਿਆਲਾ ਲੋਕ ਸਭਾ ਹਲਕੇ ਦੇ ਵੋਟਰ ਇਹ ਜ਼ਰੂਰ ਦੇਖਣ ਕਿ ਕਿਹੜਾ ਉਮੀਦਵਾਰ ਸਹੀ ਹੈ। ਹਾਂ, ਇੱਕ ਗੱਲ Dr Dharamveer Gandhi ਜੀ ਬਾਰੇ ਮੈਂ ਜ਼ਰੂਰ ਕਹਾਂਗਾ ਕਿ ਭਾਵੇਂ ਆਨੰਦ ਮੈਰਿਜ ਐਕਟ ਦੀ ਗੱਲ ਹੋਵੇ, ਭਾਵੇਂ ਉਹ ਅਬੋਹਰ ਫਾਜ਼ਿਲਕਾ ਤੋਂ ਜਿਹੜੀ ਟ੍ਰੇਨ ਸਾਡੀ ਚੱਲਦੀ ਹੈ ਉਹ ਰਾਜਪੁਰੇ ਤੋਂ ਦਿੱਲੀ ਨੂੰ ਮੁੜ ਜਾਂਦੀ ਹੈ, ਲੇਕਿਨ ਸਪੈਸ਼ਲ ਤੌਰ 'ਤੇ ਜਾ ਕੇ ਇਹਨਾਂ ਨੇ ਰਾਜਪੁਰੇ ਤੋਂ ਚੰਡੀਗੜ੍ਹ ਤੱਕ ਦਾ ਜਿਹੜਾ ਰੂਟ ਹੈ ਉਹ ਕਲੀਅਰ ਕਰਵਾਇਆ। ਅਤੇ ਠੀਕ ਹੈ, ਆਉਣ ਵਾਲੀਆਂ ਸਰਕਾਰਾਂ ਨੇ ਉਹਦੀ ਜ਼ਮੀਨ ਅਕਵਾਇਰ ਨਹੀਂ ਕੀਤੀ, ਉਹ ਹੋ ਜਾਣੀ ਚਾਹੀਦੀ ਸੀ। ਸੋ ਜੇਕਰ ਕੋਈ ਵਿਸ਼ੇਸ਼ ਵਿਅਕਤੀ ਤੁਹਾਡੇ ਹਲਕੇ ਦੇ ਵਿੱਚ ਪਾਰਲੀਮੈਂਟ ਮੈਂਬਰ ਬਣ ਕੇ ਕੋਈ ਕੰਮ ਚੰਗੇ ਕਰਦਾ ਤਾਂ ਉਹਨਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਸੋ ਪੂਰੇ ਪੰਜਾਬ ਦੇ ਵਿੱਚ ਜੇਕਰ ਕੋਈ ਚੰਗੇ ਪਾਰਲੀਮੈਂਟ ਮੈਂਬਰ ਬਣਦੇ ਆ ਤਾਂ ਉਹਦਾ ਪੰਜਾਬ ਨੂੰ ਲਾਭ ਜ਼ਰੂਰ ਹੁੰਦਾ ਹੈ।
ਜੀ ਚੱਪੜ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਜਿਹੜੇ ਸਵਾਲ ਤੁਹਾਨੂੰ ਕੀਤੇ ਬੇਬਾਕੀ ਨਾਲ ਜਵਾਬ ਦਿੱਤਾ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ Joga Singh Chapar. ਕਈ ਅਹਿਮ ਸਵਾਲ ਸੀ ਜਿਹੜੇ ਆਪਾਂ ਨੇ ਲਏ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਇਹਨਾਂ ਸਵਾਲਾਂ ਜਵਾਬਾਂ ਬਾਰੇ ਕੀ ਆਪਣੇ ਵਿਚਾਰ ਰੱਖਦੇ ਹੋ।